ਧੰਨ ਸਾਹਿਬ ਸਤਿਗੁਰੂ ਪਾਤਸ਼ਾਹ ਜੀਓ। ਗੁਰਮੁਖ ਸਾਚੇ ਕਾ ਭਉ ਪਾਵੈ, ਗੁਰਮੁਖ ਬਾਣੀ ਅਘੜ ਘੜਾਵੈ। ਗੁਰਮੁਖ ਨਿਰਮਲ ਹਰ ਗੁਣ ਗਾਵੈ, ਗੁਰਮੁਖ ਪਵਿੱਤਰ ਪਰਮ ਪਦ ਪਾਵੈ। ਗੁਰਮੁਖ ਰੋਮ ਰੋਮ ਹਰ ਧਿਆਵੈ, ਨਾਨਕ ਗੁਰਮੁਖ ਸਾਚ ਸਮਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਦੀ ਬਖਸ਼ਿਸ਼ਾਂ ਲੈਣ ਵਾਸਤੇ ਆਪਾਂ ਗੁਰਮਤਿ ਗੁਰੂ ਦੀ ਬਾਣੀ ਦੀ ਵਿਚਾਰ ਦੇ ਨਾਲ ਜੁੜਦੇ ਹਾਂ। sidh gohst ਦੀ ਪਾਵਨ ਬਾਣੀ ਜੋ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ ਨੌ ਸੌ ਇਕਤਾਲੀ ਦੇ ਉੱਪਰ ਸੁਭਾਏਮਾਨ ਹੈ। ਅੰਮ੍ਰਿਤਮਈ ਪਾਵਨ ਬਚਨ ਜੋ ਆਪ ਜੀ ਨੇ ਹੁਣੇ-ਹੁਣੇ ਸਰਵਣ ਕੀਤੇ ਨੇ, ਛੱਬੀ ਨੰਬਰ ਪੌੜੀ ਤੱਕ ਪਿਛਲੇ ਦਿਨਾਂ 'ਚ ਵਿਚਾਰ ਕੀਤੀ ਸੀ। ਅੱਜ ਸਤਾਈ ਨੰਬਰ ਪੌੜੀ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਇਹਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਗੁਰਮੁਖ ਦੀ ਪਰਿਭਾਸ਼ਾ ਦੇ ਰਹੇ ਨੇ। ਪਹਿਲਾਂ ਪਾਤਸ਼ਾਹ ਜੀ ਨੇ ਮਨਮੁਖ ਦੀ ਗੱਲ ਕੀਤੀ ਸੀ ਛੱਬੀ ਨੰਬਰ ਪੌੜੀ 'ਚ, ਹੁਣ ਸਤਾਈ ਨੰਬਰ ਦੇ ਵਿੱਚ ਗੱਲ ਕਰ ਰਹੇ ਨੇ ਕਿ ਜੋ ਗੁਰੂ ਦੀ ਮੱਤ 'ਤੇ ਚੱਲਦਾ ਹੈ, ਜੋ ਗੁਰੂ ਦੇ ਹੁਕਮ ਦੇ ਵਿੱਚ ਜੀਵਨ ਜਿਉਂਦਾ ਹੈ, ਭਾਵ ਜਿਹਦਾ ਮੂੰਹ ਗੁਰੂ ਵੱਲ ਹੈ, ਜਿਹਦੇ ਮੁਖ ਦੇ ਵਿੱਚ ਗੁਰੂ ਦੀ ਮੱਤ ਹੈ, ਗੁਰੂ ਦੀ ਬਾਣੀ ਹੈ। ਸਾਹਿਬ ਕਹਿੰਦੇ ਗੁਰਮੁਖ ਸਾਚੇ ਕਾ ਭਉ ਪਾਵੈ। ਭਉ ਦਾ ਮਤਲਬ ਹੁੰਦਾ ਡਰ। ਕਹਿੰਦੇ ਜਿਹੜਾ ਮਨੁੱਖ ਸਤਿਗੁਰੂ ਦੇ ਅਨੁਸਾਰ ਹੋ ਕੇ ਤੁਰਦਾ ਹੈ, ਆਪਣੀ ਮੱਤ ਨੂੰ ਛੱਡ ਕੇ ਗੁਰੂ ਦੀ ਮੱਤ ਨੂੰ ਧਾਰਨ ਕਰਦਾ ਹੈ, ਉਹ ਸੱਚੇ ਪਰਮਾਤਮਾ ਦਾ ਡਰ ਆਪਣੇ ਹਿਰਦੇ ਵਿੱਚ ਟਿਕਾਉਂਦਾ ਹੈ। ਕਹਿੰਦੇ ਨਾ ਜਿਹਦੀ ਸੁਰਤ ਵਿੱਚ ਰੱਬ ਦਾ ਡਰ ਹੋਵੇ, ਫਿਰ ਉਹ ਉੱਚਾ ਬੋਲਣ ਤੋਂ, ਮਾੜਾ ਕਹਿਣ ਤੋਂ, ਬੁਰਾ ਕਰਮ ਕਰਨ ਤੋਂ ਹਜ਼ਾਰਾਂ ਵਾਰੀ ਸੋਚਦਾ ਹੈ ਤੇ ਵਿਚਾਰਦਾ ਹੈ। ਦੁਨੀਆ ਦਾ ਅਸੀਂ ਬਹੁਤਾਤ ਦੁਨੀਆ ਦੇ ਡਰ ਵਿੱਚ ਜਿਉਂਦੇ ਹਾਂ, ਦੁਨੀਆ ਕੀ ਕਹੂਗੀ, ਪਰ ਜਿਹੜਾ ਭਗਤ ਆ ਨਾ, ਉਹ ਰੱਬ ਦੇ ਡਰ ਵਿੱਚ ਜਿਉਂਦਾ ਹੈ। ਜਦੋਂ ਬਾਬਾ ਕਬੀਰ ਜੀ ਨੂੰ ਬਨਾਰਸ ਦੀ ਧਰਤੀ ਦੇ ਉੱਤੇ ਮਾੜਾ ਚੰਗਾ ਕਿਹਾ ਗਿਆ ਤੇ ਕਈਆਂ ਨੇ ਬਾਬਾ ਕਬੀਰ ਜੀ ਦਾ ਅਪਮਾਨ ਵੀ ਕੀਤਾ। ਬਾਬਾ ਕਬੀਰ ਜੀ ਮੁਸਕਰਾਉਂਦੇ ਰਹੇ, ਕੋਈ ਬਚਨ ਉਹਨਾਂ ਨੇ ਮਾੜਾ ਨਹੀਂ ਕਿਹਾ।
ਤੇ ਜਦੋਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇੰਨੀ ਸਹਿਜ ਦੇ ਵਿੱਚ ਆ, ਤੁਹਾਨੂੰ ਕ੍ਰੋਧ ਨਹੀਂ ਆਉਂਦਾ? ਤੇ ਬਾਬਾ ਕਬੀਰ ਜੀ ਕਹਿੰਦੇ ਕਾਹਦਾ ਕ੍ਰੋਧ, ਇਹ ਉਹਦਾ ਹੁਕਮ ਆ, ਇਹ ਮਾਣ ਸਨਮਾਨ ਸਭ ਉਹਦੇ ਹੁਕਮ ਤੇ ਉਹਦੀ ਰਜ਼ਾ 'ਚ ਆ। ਜੇ ਅੱਜ ਇਹ ਮੇਰਾ ਅਪਮਾਨ ਕਰ ਰਹੇ ਆ, ਜ਼ਾਹਿਰਾ ਜਿਹੀ ਗੱਲ ਆ, ਇਹਨਾਂ ਨੂੰ ਸੱਚ ਚੰਗਾ ਨਹੀਂ ਲੱਗਦਾ, ਕਿਉਂਕਿ ਸੱਚ ਬੋਲਣ ਵਾਸਤੇ ਡਰ ਕੇਵਲ ਪਰਮਾਤਮਾ ਦਾ ਚਾਹੀਦਾ ਹੈ, ਬੰਦੇ ਦਾ ਡਰ ਨਹੀਂ ਚਾਹੀਦਾ। ਇਸੇ ਕਰਕੇ ਜਿਹੜਾ ਗੁਰਮੁਖ ਆ, ਜਿਹੜਾ ਗੁਰੂ ਦੀ ਮੱਤ ਤੇ ਤੁਰਦਾ, ਜਿਹੜਾ ਗੁਰੂ ਦੇ ਹੁਕਮ ਦੀ ਕਮਾਈ ਕਰਦਾ ਹੈ, ਉਹਦੇ ਹਿਰਦੇ ਵਿੱਚ ਡਰ ਸਿਰਫ ਪਰਮਾਤਮਾ ਦਾ ਰਹਿੰਦਾ ਹੈ। ਤੇ ਜਿਹਦੇ ਹਿਰਦੇ ਵਿੱਚ ਪਰਮਾਤਮਾ ਦਾ ਡਰ ਆ ਜਾਵੇ, ਜਿਹਦੇ ਹਿਰਦੇ ਵਿੱਚ ਅਕਾਲ ਪੁਰਖ ਨਿਰੰਕਾਰ ਦਾ ਡਰ ਆ ਜਾਵੇ, ਫਿਰ ਉਸ ਮਨੁੱਖ ਦਾ ਕੋਈ ਵਾਲ ਵਿੰਗਾ ਨਹੀਂ ਜੇ ਕਰ ਸਕਦਾ, ਕਿਉਂਕਿ ਉਹ ਐਸਾ ਕਰਮ ਕਰਦਾ ਹੀ ਨਹੀਂ ਕਿ ਜਿਹੜਾ ਕਰਮ ਮੈਨੂੰ ਪਰਮਾਤਮਾ ਦੇ ਘਰ ਤੋਂ ਖੁਆਰੀ ਬਖਸ਼ੇ। ਐਸਾ ਉਹ ਚੀਜ਼ ਸੋਚਦਾ ਹੀ ਨਹੀਂ ਜਿਹੜੀ ਸੋਚ ਨਿਰੰਕਾਰ ਤੋਂ ਦੂਰ ਲੈ ਕੇ ਜਾਵੇ। ਕਹਿੰਦੇ ਜਦੋਂ ਤੁਸੀਂ ਕਿਸੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਨਾ, ਦਿਲੋਂ ਕਰਦੇ ਹੋ, ਫਿਰ ਇੱਕ ਡਰ ਹਿਰਦੇ 'ਚ ਰਹਿੰਦਾ ਹੈ। ਪਤਾ ਕੀ ਡਰ ਰਹਿੰਦਾ ਹੈ? ਕਿ ਵੀ ਮੈਂ ਕੋਈ ਐਸਾ ਕਰਮ ਨਾ ਕਰਾਂ ਜਿਹਦੇ ਨਾਲ ਮੇਰਾ ਪਿਆਰਾ ਰੁੱਸ ਜਾਵੇ ਜਾਂ ਮੇਰਾ ਪਿਆਰਾ ਮੇਰੇ ਤੋਂ ਦੂਰ ਹੋ ਜਾਵੇ। ਇਵੇਂ ਜਿਹੜਾ ਭਗਤ ਆ ਨਾ, ਜਦੋਂ ਉਹ ਪਰਮਾਤਮਾ ਦੀ ਭਗਤੀ ਕਰਦਾ ਹੈ, ਪਰਮਾਤਮਾ ਦੇ ਗੁਣਾਂ ਨੂੰ ਆਪਣੇ ਜੀਵਨ ਦੇ ਵਿੱਚ ਵਸਾਉਂਦਾ ਹੈ, ਜਦੋਂ ਅਕਾਲ ਪੁਰਖ ਦੀ ਰਜ਼ਾ ਤੇ ਭਾਣੇ ਵਿੱਚ ਤੁਰਨ ਦਾ ਯਤਨ ਕਰਦਾ ਹੈ, ਤੇ ਫਿਰ ਉਹਦੇ ਹਿਰਦੇ ਵਿੱਚ ਡਰ ਪਰਮਾਤਮਾ ਦਾ ਬਣ ਜਾਂਦਾ ਹੈ, ਜਿਹਨੂੰ ਨਿਰਮਲ ਭਉ ਕਹਿੰਦੇ ਨੇ। ਜਿਹੜਾ ਨਿਰਮਲ ਭਉ ਆ ਨਾ, ਦੋ ਤਰੀਕੇ ਦੇ ਡਰ ਨੇ ਜੀ ਸੰਸਾਰ ਦੇ ਵਿੱਚ। ਇੱਕ ਆ ਜਿਹਨੂੰ ਆਪਾਂ ਕਹਿੰਦੇ ਸੋਟੇ ਦਾ ਡਰ, ਇੱਕ ਆ ਡਰ ਪ੍ਰੇਮ ਦਾ ਡਰ। ਕਈ ਵਾਰੀ ਕਈ ਬੰਦੇ ਇਸ ਕਰਕੇ ਗੁਨਾਹ ਨਹੀਂ ਕਰਦੇ ਕਿ ਸਾਨੂੰ ਸਜ਼ਾ ਮਿਲੂਗੀ, ਪਰ ਉਹ ਅੰਦਰ ਖਾਤੇ ਉਨੇ ਹੀ ਚੋਰ ਆ। ਮੈਂ ਹੱਥਾਂ ਤੋਂ ਚੋਰੀ ਉਦੋਂ ਤੱਕ ਨਹੀਂ ਕਰ ਰਿਹਾ ਕਿ ਲੋਕਾਂ ਨੂੰ ਕਿਤੇ ਪਤਾ ਨਾ ਲੱਗ ਜਾਵੇ, ਪਰ ਮਨ 'ਚ ਪਤਾ ਨਹੀਂ ਮੈਂ ਕਿੰਨੀ ਵਾਰੀ ਚੋਰੀ ਕੀਤੀ ਹੈ। ਹੋ ਸਕਦਾ ਮੈਂ ਸਰੀਰ ਤੋਂ ਕਿਸੇ ਦਾ ਬਲਾਤਕਾਰ ਨਹੀਂ ਕਰ ਰਿਹਾ, ਕਿਉਂਕਿ ਮੈਨੂੰ ਡਰ ਆ ਕਿ ਮੈਨੂੰ ਕਿਤੇ ਕੱਲ੍ਹ ਨੂੰ ਸਜ਼ਾ ਨਾ ਹੋ ਜਾਵੇ ਕਿਸੇ ਔਰਤ ਨਾਲ ਗੁਨਾਹ ਕਰਨ ਦੇ ਚੱਕਰ 'ਚ, ਪਰ ਪਤਾ ਨਹੀਂ ਮੈਂ ਆਪਣੀਆਂ ਅੱਖਾਂ ਦੇ ਨਾਲ, ਆਪਣੇ ਮੱਤ ਦੇ ਨਾਲ ਕਿੰਨੀ ਵਾਰੀ ਇੱਕ ਕਰਮ ਕੀਤਾ ਹੋਊਗਾ। ਕਾਰਨ ਕੀ ਹੈ ਕਿ ਮੈਨੂੰ ਬਾਹਰ ਦਾ ਤੇ ਡਰ ਹੈ, ਰੱਬ ਦਾ ਡਰ ਨਹੀਂ। ਪਰ ਜਿੱਦਣ ਪਰਮਾਤਮਾ ਦਾ ਡਰ ਹਿਰਦੇ 'ਚ ਬੈਠ ਗਿਆ ਨਾ, ਉੱਦਣ ਇਹ ਅੱਖਾਂ ਮਾੜਾ ਵੇਖਦੀਆਂ ਹੀ ਨਹੀਂ, ਉੱਦਣ ਇਹ ਦਿਮਾਗ ਮਾੜਾ ਚਿਤਵਦਾ ਹੀ ਨਹੀਂ, ਕਿਉਂਕਿ ਉੱਦਣ ਹਿਰਦੇ ਵਿੱਚ ਇਹ ਆ ਜਾਂਦਾ ਹੈ ਕਿ ਮੇਰਾ ਰੱਬ ਮੈਨੂੰ ਵੇਖ ਰਿਹਾ, ਉਹ ਮੈਨੂੰ ਵਾਚ ਕਰ ਰਿਹਾ, ਮੇਰੇ ਇੱਕ ਇੱਕ ਸੋਚ ਨੂੰ, ਮੇਰੀ ਇੱਕ ਇੱਕ ਥਾਟ ਨੂੰ, ਮੇਰੇ ਇੱਕ ਇੱਕ ਵਿਚਾਰ ਦੀ ਉਹ ਪਰਖ ਕਰ ਰਿਹਾ, ਤੇ ਮੈਂ ਐਸਾ ਕਰਮ ਨਹੀਂ ਕਰਨਾ ਕਿ ਜਿਹਦੇ ਨਾਲ ਮੈਂ ਰੱਬ ਦੇ ਘਰ ਦੇ ਵਿੱਚ ਦੋਸ਼ੀ ਬਣ ਜਾਵਾਂ।
ਇਸੇ ਕਰਕੇ ਗੁਰਸਿੱਖ ਦਾ ਜੀਵਨ ਕਿਰਦਾਰ ਤੇ ਕਰੈਕਟਰ ਦਾ ਬਣ ਜਾਂਦਾ ਹੈ, ਕਿਉਂਕਿ ਗੁਰਸਿੱਖ ਆਪਣੇ ਆਪ ਤੇ ਕੰਟਰੋਲ ਕਰਦਾ ਹੈ, ਆਪਣੇ ਵਿਕਾਰਾਂ ਤੇ ਕੰਟਰੋਲ ਕਰਦਾ ਹੈ, ਆਪਣੇ ਅੰਦਰ ਦੀ ਮੈਲ ਤੇ ਕੰਟਰੋਲ ਕਰਦਾ ਹੈ। ਉਹ ਆਪਣੇ ਆਪ ਦੇ ਉੱਤੇ ਇਸ ਤਰੀਕੇ ਦੇ ਨਾਲ ਨਿਯੰਤਰਣ ਲੈ ਆਉਂਦਾ ਹੈ ਕਿ ਉਹਨੂੰ ਹੌਲੀ-ਹੌਲੀ ਉਹਦੇ ਵਿੱਚੋਂ ਪਰਮਾਤਮਾ ਦੀ ਪ੍ਰਾਪਤੀ, ਪਰਮਾਤਮਾ ਪ੍ਰਗਟ ਹੋਣ ਲੱਗ ਪੈਂਦਾ ਹੈ। ਇਸੇ ਕਰਕੇ ਸਾਹਿਬ ਕਹਿੰਦੇ ਗੁਰਮੁਖ ਸਾਚੇ ਕਾ ਭਉ ਪਾਵੇ। ਜਿਹੜਾ ਗੁਰਮੁਖ ਆ ਨਾ, ਉਹਦੇ ਹਿਰਦੇ ਵਿੱਚ ਸੱਚੇ ਦਾ ਡਰ ਰਹਿੰਦਾ ਹੈ ਤੇ ਉਹ ਆਪਣੇ ਹਿਰਦੇ ਵਿੱਚ ਸੱਚ ਨੂੰ ਟਿਕਾਉਂਦਾ ਹੈ ਤੇ ਸਤਿਗੁਰ ਦੀ ਮੱਤ ਮੁਤਾਬਕ ਤੁਰਦਾ ਹੈ। ਗੁਰਮੁਖ ਬਾਣੀ ਅਘੜ ਘੜਾਵੈ। ਅਘੜ ਦਾ ਮਤਲਬ ਹੈ ਅਮੋੜ ਮਨ ਨੂੰ ਚੰਗੀ ਤਰ੍ਹਾਂ ਘੜਨਾ। ਜਿਹੜਾ ਮਨ ਆ ਇਹ ਅਮੋੜ ਹੈ, ਇਹ ਕਿਸੇ ਦੇ ਆਖੇ ਨਹੀਂ ਲੱਗਦਾ। ਹਮੇਸ਼ਾ ਮਨ ਇਹ ਕਹਿੰਦਾ ਹੈ ਬੰਦੇ ਨੂੰ, ਤੂੰ ਮੇਰੇ ਮੁਤਾਬਕ ਤੁਰ। ਜਿਹੜਾ ਮਨ ਦੀ ਗੁਲਾਮੀ ਕਰਦਾ ਹੈ ਨਾ ਜੀ, ਉਹ ਸਾਰੀ ਜ਼ਿੰਦਗੀ ਕਦੀ ਵੀ ਆਜ਼ਾਦ ਨਹੀਂ ਹੋ ਸਕਦਾ। ਕਿਹੜੀ ਆਜ਼ਾਦੀ ਦੀਆਂ ਅਸੀਂ ਗੱਲਾਂ ਕਰਦੇ ਹਾਂ? ਹਰ ਮਨੁੱਖ ਕਹਿੰਦਾ ਹੈ ਮੈਂ ਆਜ਼ਾਦ ਹੋਣਾ ਚਾਹੁੰਦਾ, ਪਰ ਮਾਫੀ ਚਾਹੁੰਦਾ, ਇਹ ਆਜ਼ਾਦ ਆਪਣੇ ਮਨ ਤੋਂ ਨਹੀਂ ਹੋ ਰਿਹਾ। ਮਨ ਦੀ ਓਨੀ ਗੁਲਾਮੀ ਹੈ, ਮਨ ਦੀ ਓਨੀ ਹੀ ਅਧੀਨਤਾ ਹੈ। ਜੋ ਕੁਝ ਕਰ ਰਿਹਾ ਹੈ ਮਨ ਦੇ ਅਧੀਨ ਕਰ ਰਿਹਾ ਹੈ। ਤੇ ਜਿਹੜਾ ਜਿਹੜਾ ਗੁਰਮੁਖ ਆ ਨਾ, ਉਹ ਬਾਣੀ ਦੇ ਨਾਲ ਆਪਣੇ ਮਨ ਨੂੰ ਘੜਦਾ ਹੈ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਗੁਰਸਿੱਖ ਗੁਰੂ ਦੀ ਮੱਤ ਤੇ ਤੁਰਦਾ ਹੈ, ਗੁਰੂ ਦੇ ਹੁਕਮਾਂ ਦੀ ਕਮਾਈ ਕਰਦਾ ਹੈ, ਗੁਰੂ ਦੇ ਬਚਨਾਂ ਦੇ ਮੁਤਾਬਕ ਤੁਰ ਕੇ ਆਪਣੇ ਮਨ ਨੂੰ ਘੜਦਾ ਹੈ। ਤੇ ਮਨ ਨੂੰ ਘੜਦਿਆਂ ਘੜਦਿਆਂ ਇਸ ਮਨ ਨੂੰ ਬੁਰਿਆਂ ਖਿਆਲਾਂ ਤੋਂ, ਬੁਰਿਆਂ ਵਿਚਾਰਾਂ ਤੋਂ ਮੋੜ ਕੇ ਸੁਚੱਜਾ ਬਣਾਉਂਦਾ ਹੈ। ਭਾਵ ਸੁਚੱਜ ਚੰਗਾ ਆਚਾਰ ਇਸ ਮਨ ਨੂੰ ਸਿਖਾਉਂਦਾ ਹੈ ਤਾਂ ਕਿ ਇਹ ਮਨ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਧਾਰਨ ਕਰਨ ਲੱਗ ਪਵੇ। ਗੁਰਮੁਖ ਨਿਰਮਲ ਹਰ ਗੁਣ ਗਾਵੈ। ਜਿਹੜਾ ਗੁਰਮੁਖ ਆ, ਜਿਹਦਾ ਮੂੰਹ ਗੁਰੂ ਵੱਲ ਹੈ, ਜੋ ਗੁਰੂ ਦੀ ਮੱਤ ਨੂੰ ਕਬੂਲ ਕਰ ਲਿਆ, ਜਿਹਨੇ ਜਿਹਨੇ ਗੁਰੂ ਦੇ ਹੁਕਮ ਨੂੰ ਇੰਪਲੀਮੈਂਟ ਕਰਨਾ ਚਾਲੂ ਕਰ ਦਿੱਤਾ ਹੈ, ਨਿਰਮਲ, ਉਹ ਮੈਲ ਰਹਿਤ ਹਰ ਗੁਣ ਗਾਵੈ। ਉਹ ਮੈਲ ਰਹਿਤ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਕਿਉਂਕਿ ਪਰਮਾਤਮਾ ਤੇ ਕੋਈ ਮੈਲ ਨਹੀਂ ਹੈ। ਜਦੋਂ ਪਰਮਾਤਮਾ ਨਿਰੰਕਾਰ ਮੈਲ ਰਹਿਤ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਂਦਾ ਹੈ, ਫਿਰ ਉਹ ਵੀ ਹੌਲੀ ਹੌਲੀ ਉਹਦੇ ਅੰਦਰੋਂ ਵੀ ਮਨ ਦੀ ਮੈਲ ਧੋਤੀ ਜਾਂਦੀ ਹੈ। ਗੁਰਮੁਖ ਪਵਿੱਤਰ ਪਰਮ ਪਦ ਪਾਵੈ। ਇਸ ਤਰ੍ਹਾਂ ਕਰਨ ਦੇ ਨਾਲ ਗੁਰਮੁਖ ਉੱਚੀ ਸੋਚ ਵਾਲਾ ਤੇ ਆਤਮਿਕ ਅਵਸਥਾ ਜਿਹੜੀ ਹੈ ਉਹਦੀ ਉੱਚੀ ਹੋ ਜਾਂਦੀ ਹੈ ਤੇ ਹੌਲੀ ਹੌਲੀ ਉਹ ਆਪਣੀਆਂ ਸਟੇਜਾਂ ਨੂੰ ਪਾਰ ਕਰਦਾ ਹੋਇਆ ਇੱਕ ਉੱਚੇ ਕਿਰਦਾਰ ਤੇ ਉੱਚੇ ਜੀਵਨ ਵਾਲਾ ਬਣ ਜਾਂਦਾ ਹੈ। ਉਹ ਫਿਰ ਉਹਦੇ ਥਾਟਸ, ਉਹਦੇ ਅੰਦਰ ਦੇ ਖਿਆਲ, ਉਹਦੇ ਅੰਦਰ ਦੀਆਂ ਵਿਚਾਰਾਂ ਪਵਿੱਤਰ ਹੋ ਜਾਂਦੀਆਂ ਨੇ ਤੇ ਉਹ ਹੌਲੀ ਹੌਲੀ ਉੱਚੀ ਪਦਵੀ ਨੂੰ, ਪਰਮ ਪਦਵੀ ਨੂੰ, ਪਰਮਾਤਮਾ ਵਾਲੀ ਪਦਵੀ ਦੇ ਉੱਤੇ ਪਹੁੰਚਣ ਲੱਗ ਪੈਂਦਾ ਹੈ।
ਗੁਰਮੁਖ ਰੋਮ ਰੋਮ ਹਰ ਧਿਆਵੈ। ਕਿਉਂਕਿ ਜਿਹੜਾ ਗੁਰਮੁਖ ਆ ਉਹ ਮਨੋਂ ਤਨੋਂ ਆਪਣੇ ਸਰੀਰ ਦੇ ਇੱਕ ਇੱਕ ਰੋਮ ਤੋਂ ਪਰਮਾਤਮਾ ਦਾ ਸ਼ੁਕਰ ਕਰਦਾ ਹੈ, ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਉਹਦੇ ਹੁਕਮ ਤੋਂ ਬਾਹਰ ਨਹੀਂ ਜਾਂਦਾ, ਆਪਣੀ ਮੱਤ ਦੇ ਮੁਤਾਬਕ ਨਹੀਂ ਤੁਰਦਾ। ਗੱਲ ਕੀ ਅੰਗ ਅੰਗ ਰੋਮ ਰੋਮ ਉਹਦਾ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਸਦਾ ਅੰਗ ਸੰਗ ਪਰਮਾਤਮਾ ਨੂੰ ਸਮਝ ਕੇ ਉਹਦੇ ਵਿੱਚ ਲੀਨ ਹੋ ਜਾਂਦਾ ਹੈ। ਨਾਨਕ ਗੁਰਮੁਖ ਸਾਚ ਸਮਾਵੈ। ਸਾਹਿਬ ਜੀ ਕਹਿੰਦੇ, ਹੇ ਨਾਨਕ, ਬੰਦਗੀ ਦੇ ਰਾਹੀਂ ਚੱਲ ਕੇ ਗੁਰਮੁਖ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਹੈ। ਅਕਾਲ ਪੁਰਖ ਵਾਹਿਗੁਰੂ ਵਰਗੀ ਉਹਦੀ ਸੁਰਤ, ਉਹਦਾ ਸੁਭਾਅ, ਪਰਮਾਤਮਾ ਦੇ ਬਚਨਾਂ ਦੇ ਮੁਤਾਬਕ ਉਹ ਆਪਣੇ ਜੀਵਨ ਨੂੰ ਤੋਰਨ ਲੱਗ ਪੈਂਦਾ ਹੈ। ਉਹਦੇ ਅੰਦਰ ਦੀ ਮੈਲ, ਉਹਦੇ ਅੰਦਰ ਦੀਆਂ ਬੁਰਿਆਈਆਂ, ਉਹਦੇ ਅੰਦਰ ਦੇ ਅਵਗੁਣ ਧੋਤੇ ਜਾਂਦੇ ਨੇ ਤੇ ਉਹ ਹੌਲੀ ਹੌਲੀ ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ, ਉਹ ਫਿਰ ਸਦਾ ਚਿੱਤ ਪਰਮਾਤਮਾ ਚ ਲਾ ਕੇ ਰੱਖਦਾ ਹੈ। ਉਹਦਾ ਜਿਹੜਾ ਚਿੱਤ ਆ ਨਿਰਮਲ ਹੋ ਜਾਂਦਾ ਹੈ। ਫਿਰ ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਿਹਾ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸੋ ਅੱਜ ਦੀ ਸਤਾਈ ਨੰਬਰ ਪੌੜੀ ਜਿਹਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਗੁਰਮੁਖ ਦੀ ਪਰਿਭਾਸ਼ਾ ਦਿੱਤੀ ਹੈ ਕਿ ਕਿਵੇਂ ਗੁਰਮੁਖ ਗੁਰੂ ਦੀ ਮੱਤ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ, ਨਿਰਮਲ, ਪਵਿੱਤਰ ਕਰਦਾ ਹੈ, ਕਿਵੇਂ ਅੰਗ ਅੰਗ ਅਕਾਲ ਪੁਰਖ ਦੇ ਬਚਨਾਂ ਦੇ ਮੁਤਾਬਕ ਤੁਰਦਾ ਹੈ ਤੇ ਆਪਣੇ ਜੀਵਨ ਨੂੰ ਸਫਲ ਬਣਾ ਕੇ ਅਕਾਲ ਪੁਰਖ ਦੇ ਵਿੱਚ ਲੀਨ ਹੋ ਜਾਂਦਾ ਹੈ। ਸੋ ਅੱਜ ਦੇ ਬਚਨਾਂ ਨੂੰ ਸਵੀਕਾਰ ਕਰਨਾ ਜੀ। ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।